ਦਸ ਮਿੰਟਾਂ ਵਿੱਚ ਬਣਨ ਵਾਲਾ ਬਹੁਤ ਹੀ ਮਜ਼ੇਦਾਰ ਜਿਹਾ ਸੈਂਡਵਿੱਚ, ਜਿਹੜਾ ਕਿ ਘਰ ਦੇ ਬਿਲਕੁਲ ਸਾਦੇ ਸਮਾਨ ਤੋਂ ਹੀ ਤਿਆਰ ਹੋਊਗਾ। ਮਰਜ਼ੀ ਦਾ ਤੁਸੀਂ ਇਹਦੇ ਵਿੱਚ ਸਮਾਨ ਪਾਉਣਾ ਤੇ ਟੇਸਟੀ ਇੰਨਾ ਜ਼ਿਆਦਾ ਬਣਦਾ ਕਿ ਜਦੋਂ ਬੱਚਿਆਂ ਨੇ ਇੱਕ ਵਾਰੀ ਖਾ ਲਿਆ ਤਾਂ ਪੀਜ਼ਾ ਖਾਣਾ ਭੁੱਲ ਜਾਣਗੇ। ਪਰ ਇਹ ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਆ ਕਰੋ, ਤਾਂ ਕਿ ਜਦੋਂ ਵੀ ਨਵੀਂ ਵੀਡੀਓ ਆਏ ਸਭ ਤੋਂ ਪਹਿਲਾਂ ਤੁਹਾਨੂੰ ਹੀ ਪਤਾ ਚੱਲੇ। ਮਜ਼ੇਦਾਰ ਜਿਹਾ ਸੈਂਡਵਿੱਚ ਬਣਾਉਣ ਲਈ
ਸਭ ਤੋਂ ਪਹਿਲਾਂ ਇਹਦੇ ਲਈ ਲਿਆ ਜੀ ਆਪਾਂ ਮੁੱਠੀ ਭਰ ਹਰਾ ਧਨੀਆ। ਧਨੀਆ ਜਿੰਨਾ ਫਰੈਸ਼ ਹੋਊਗਾ ਉਨਾ ਹੀ ਵਧੀਆ। ਬਾਕੀ ਗਰਮੀ ਦਾ ਮੌਸਮ ਹੈ, ਅੱਜ ਕੱਲ੍ਹ ਧਨੀਆ ਥੋੜ੍ਹਾ ਜਿਹਾ ਘੱਟ ਮਿਲ ਰਿਹਾ। ਉਸ ਤੋਂ ਬਾਅਦ ਤਿੰਨ ਚਾਰ ਲੈ ਲਈਆਂ ਆਪਾਂ ਹਰੀਆਂ ਮਿਰਚਾਂ, ਉਹਨਾਂ ਨੂੰ ਕੱਟ ਲਿਆ। ਦਸ ਬਾਰਾਂ ਕਲੀਆਂ ਲਵਾਂਗੇ ਲਸਣ ਦੀਆਂ। ਉਸ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਚੌਪ ਕਰ ਲਾਂਗੇ। ਸ਼ੁਰੂ ਤੋਂ ਹੀ ਇਹ ਸੈਂਡਵਿੱਚ ਮੈਂ ਬੱਚਿਆਂ ਲਈ ਬਣਾਉਂਦੀ ਆ ਰਹੀ ਹਾਂ ਤੇ ਇਹ ਚੀਜ਼ਾਂ ਤੁਸੀਂ ਚੌਪ ਜ਼ਰੂਰ ਕਰਿਓ ਕਿਉਂਕਿ ਇਹਦਾ ਟੇਸਟ ਵੱਖਰਾ ਹੀ ਆਊਗਾ। ਉਸ ਤੋਂ ਬਾਅਦ ਇਹਨੂੰ ਆਪਾਂ ਚੌਪਰ ਵਿੱਚੋਂ ਬਾਹਰ ਕੱਢ ਲਿਆ ਤੇ ਇੱਕ ਚਮਚਾ ਭਰ ਕੇ ਘਰ ਦੇ ਮੱਖਣ ਦਾ ਪਾਵਾਂਗੇ। ਤੁਸੀਂ ਚਾਹੋ ਤਾਂ ਬਾਜ਼ਾਰ ਵਾਲਾ ਬਟਰ ਵੀ ਲੈ ਸਕਦੇ ਹੋ, ਕੋਈ ਗੱਲ ਨਹੀਂ। ਫਿਰ ਆਪਾਂ ਪਾਈਆਂ ਸੁੱਕੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ। ਦੋ ਮਿਰਚਾਂ ਨੂੰ ਆਪਾਂ ਕੁੱਟ ਕੇ ਰੱਖ ਲਿਆ ਸੀ, ਉਹਦੇ ਵਿੱਚੋਂ ਅੱਧੀ ਆਪਾਂ ਇਹਦੇ ਵਿੱਚ ਮਿਕਸ ਕਰਤੀ। ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ, ਬਟਰ ਵੀ ਜਲਦੀ ਮੈਲਟ ਹੋ ਜਾਊਗਾ ਕਿਉਂਕਿ ਗਰਮੀ ਦਾ ਮੌਸਮ ਹੈ। ਇਹਨੂੰ ਤੁਸੀਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ ਤੇ ਇੱਕ ਸਾਈਡ ਤੇ ਆਪਾਂ ਇਹਨੂੰ ਰੱਖ ਦਾਂਗੇ। ਉਸ ਤੋਂ ਬਾਅਦ ਘਰ ਦੇ ਵਿੱਚ ਪਈਆਂ ਸਿੰਪਲ ਚੀਜ਼ਾਂ ਜਿਵੇਂ ਪਿਆਜ਼, ਟਮਾਟਰ, ਉਹ ਤੁਸੀਂ ਲੈ ਲਿਓ, ਇਹ ਤਾਂ ਆਪਣੇ ਘਰ ਵਿੱਚ ਹੁੰਦੀਆਂ ਹੀ ਹੈ। ਜੇ ਇੱਕ ਅੱਧੀ ਸਬਜ਼ੀ ਹੋਈ ਤਾਂ ਉਹ ਵੀ ਤੁਸੀਂ ਲੈ ਲਿਓ। ਜਿਹੜੀਆਂ ਚੀਜ਼ਾਂ ਨੂੰ ਮਤਲਬ ਤੁਹਾਡਾ ਦਿਲ ਕਰੇ ਉਹੀ ਵਿੱਚ ਪਾ ਸਕਦੇ ਹੋ, ਪਰ ਇਹਨਾਂ ਨੂੰ ਬਿਲਕੁਲ ਛੋਟੇ-ਛੋਟੇ ਪੀਸਾਂ ਵਿੱਚ ਤੁਸੀਂ ਕੱਟ ਲੈਣਾ। ਇੱਕ ਕੱਟਿਆ ਆਪਾਂ ਪਿਆਜ਼ ਤੇ ਇੱਕ ਲਿਆ ਜੀ ਆਪਾਂ ਟਮਾਟਰ। ਟਮਾਟਰ ਦੇ ਬੀਜ ਵਗੈਰਾ ਤੁਸੀਂ ਸਾਰੇ ਬਾਹਰ ਕੱਢ ਦੇਣੇ ਆ ਤੇ ਇਹ ਸਖਤ ਹੋਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਉਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ ਤੇ ਬਾਕੀ ਇਹ ਵਿੱਚ ਢਿੱਲਾ ਵੀ ਨਹੀਂ ਪੈਂਦਾ। ਛੋਟੇ-ਛੋਟੇ ਪੀਸਾਂ ਵਿੱਚ ਇਹਨੂੰ ਕੱਟ ਲਿਆ ਤੇ ਅੱਧੀ ਕੁ ਲਈ ਸੀ ਆਪਾਂ ਸ਼ਿਮਲਾ ਮਿਰਚ, ਉਹਨੂੰ ਵੀ ਉਸੇ ਤਰ੍ਹਾਂ ਕੱਟ ਕੇ ਸਾਰੀਆਂ ਚੀਜ਼ਾਂ ਨੂੰ ਇੱਕ ਖੁੱਲ੍ਹੇ ਜਿਹੇ ਭਾਂਡੇ ਵਿੱਚ ਤੁਸੀਂ ਪਾ ਲਿਓ। ਦਸ ਤੋਂ ਪੰਦਰਾਂ ਮਿੰਟਾਂ ਵਿੱਚ ਇਸ ਤੋਂ ਵਧੀਆ ਰੈਸਿਪੀ ਤੁਹਾਡੇ ਲਈ ਹੋ ਹੀ ਨਹੀਂ ਸਕਦੀ ਤੇ ਉਹ ਵੀ ਇੰਨੀ ਮਜ਼ੇਦਾਰ। ਫਿਰ ਆਪਾਂ ਅੱਧੀ ਕੌਲੀ ਲਈ ਹੈ ਸਵੀਟ ਕੋਰਨ ਦੀ। ਇਹਨਾਂ ਨੂੰ ਤੁਸੀਂ ਪਹਿਲਾਂ ਉਬਾਲ ਲੈਣਾ, ਪਾਣੀ ਵਿੱਚ ਉਬਾਲ ਕੇ ਚੰਗੀ ਤਰ੍ਹਾਂ ਠੰਡੇ ਕਰ ਲਿਓ, ਮਤਲਬ ਇਹ ਫੁੱਲ ਜਾਣੇ ਚਾਹੀਦੇ ਆ, ਪੱਕੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਔਰੇਗੈਨੋ, ਚੰਗੀ ਤਰ੍ਹਾਂ ਪਾ ਲਿਓ, ਟੇਸਟ ਓਨਾ ਹੀ ਵਧੀਆ ਆਊਗਾ। ਚਾਹੇ ਤੁਸੀਂ ਇਹਦੇ ਵਿੱਚ ਪੀਜ਼ਾ ਸੀਜ਼ਨਿੰਗ ਪਾ ਲਿਓ, ਤੁਹਾਡੀ ਮਰਜ਼ੀ। ਫਿਰ ਆਪਾਂ ਇਹਦੇ ਵਿੱਚ ਪਾਈਆਂ ਜੀ ਸੁੱਕੀ ਕੁੱਟੀ ਹੋਈ ਲਾਲ ਮਿਰਚ, ਪਹਿਲਾਂ ਥੋੜ੍ਹੀ ਜਿਹੀ ਪਾਈ ਸੀ, ਥੋੜ੍ਹੀ ਜਿਹੀ ਹੁਣ ਮਿਕਸ ਕੀਤੀ ਹੈ। ਜ਼ਰੂਰਤ ਅਨੁਸਾਰ ਪਾਵਾਂਗੇ ਨਮਕ ਤੇ ਦੋ ਚਮਚ ਪਾਵਾਂਗੇ ਆਪਾਂ ਟਮੈਟੋ ਸੌਸ ਦੇ। ਥੋੜ੍ਹਾ ਜਿਹਾ ਹੀ ਇਹਦੇ ਵਿੱਚ ਆਪਾਂ ਸਮਾਨ ਪਾਇਆ, ਪਰ ਇਹਦੇ ਨਾਲ ਹੀ ਇਹਦਾ ਟੇਸਟ ਆਊਗਾ। ਉਸ ਤੋਂ ਬਾਅਦ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਾਂਗੇ। ਸਾਰੇ ਸਮਾਨ ਦੀ ਆਪਣੀ ਤਿਆਰੀ ਹੋ ਚੁੱਕੀ ਹੈ ਤੇ ਹੁਣ ਆਪਾਂ ਲਵਾਂਗੇ ਬ੍ਰੈਡ। ਉਹ ਤੁਸੀਂ ਬਰਾਊਨ ਲੈ ਲਿਓ, ਵਾਈਟ ਲੈ ਲਿਓ, ਜਿਵੇਂ ਤੁਹਾਡਾ ਦਿਲ ਕਰੇ ਉਸੇ ਤਰ੍ਹਾਂ ਹੀ ਲੈ ਲਿਓ। ਫਿਰ ਆਪਾਂ ਲਿਆ ਸਲਾਈਸਾਂ ਵਾਲਾ ਚੀਜ਼, ਇਹਨੂੰ ਮੈਂ ਫਰਿੱਜ ਵਿੱਚੋਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਹੀ ਕੱਢ ਕੇ ਰੱਖਤਾ ਸੀ ਤੇ ਮੈਲਟ ਹੋ ਗਿਆ। ਤੁਸੀਂ ਐਟ ਏ ਟਾਈਮ ਹੀ ਕੱਢ ਲਿਓ ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈ, ਪੰਜ ਚਾਰ ਮਿੰਟ ਵੀ ਚੀਜ਼ ਪਹਿਲਾਂ ਕੱਢ ਲਈਏ ਤਾਂ ਉਹ ਮੈਲਟ ਹੋ ਜਾਂਦੀ ਹੈ। ਤਿਆਰ ਕੀਤਾ ਹੋਇਆ ਸਾਰਾ ਸਮਾਨ ਇਹਦੇ ਵਿੱਚ ਫੁੱਲ ਭਰਿਓ ਤਾਂ ਕਿ ਸੈਂਡਵਿੱਚ ਵਧੀਆ ਬਣੇ, ਕਿਉਂਕਿ ਸਮਾਨ ਨਾਲ ਹੀ ਹਰੇਕ ਚੀਜ਼ ਦਾ ਟੇਸਟ ਆਉਂਦਾ।
ਦੋਨਾਂ ਬ੍ਰੈਡਾਂ ਦੇ ਉੱਪਰ ਆਪਾਂ ਖੂਬ ਸਾਰਾ ਸਮਾਨ ਭਰਤਾ। ਇਹਨੂੰ ਤੁਸੀਂ ਥਾਲੀ ਵਗੈਰਾ ਵਿੱਚ ਰੱਖ ਲਿਓ ਤਾਂ ਕਿ ਜਿਹੜਾ ਵੀ ਸਾਈਡਾਂ ਉੱਪਰ ਡਿੱਗੇ ਤਾਂ ਉਹ ਆਪਾਂ ਬਾਅਦ ਵਿੱਚ ਸੰਭਾਲ ਸਕੀਏ। ਉਸ ਤੋਂ ਬਾਅਦ ਜੀ ਆਪਾਂ ਲਿਆ ਚੀਜ਼, ਇਹ ਆਪਾਂ ਗ੍ਰੇਟ ਕੀਤਾ ਕਿਉਂਕਿ ਥੋੜ੍ਹਾ ਜਿਹਾ ਚੀਜ਼ ਆਪਾਂ ਸਲਾਈਸ ਵਾਲਾ ਲਿਆ ਸੀ, ਥੋੜ੍ਹਾ ਜਿਹਾ ਆਪਾਂ ਸਿੰਪਲ ਲਿਆ। ਉਸ ਤੋਂ ਬਾਅਦ ਜੀ ਉੱਪਰ ਰੱਖਤਾ ਆਪਾਂ ਦੂਸਰਾ ਬ੍ਰੈਡ। ਇਹਦੀ ਥਾਂ ਤੇ ਤੁਸੀਂ ਮਲਾਈ ਵੀ ਵਰਤ ਸਕਦੇ ਹੋ, ਕਿ ਕਈ ਕਹਿ ਦਿੰਦੇ ਆ ਕਿ ਚੀਜ਼ ਦੀ ਥਾਂ ਤੇ ਅਸੀਂ ਕੀ ਪਾਈਏ, ਤੁਸੀਂ ਮਲਾਈ ਯੂਜ਼ ਕਰ ਸਕਦੇ ਹੋ, ਤੁਹਾਡੀ ਮਰਜ਼ੀ। ਪਰ ਘਰ ਦੀ ਮਲਾਈ ਹੈ ਜਿਹੜੀ ਉਹ ਸਖਤ ਹੋਵੇ ਥੋੜ੍ਹੀ ਜਿਹੀ, ਜ਼ਿਆਦਾ ਮੈਲਟ ਹੋਈ ਨਾ ਹੋਵੇ। ਉਸ ਤੋਂ ਬਾਅਦ ਲਸਣ ਤੇ ਹਰੀ ਮਿਰਚ ਵਾਲਾ ਪੇਸਟ ਚੰਗੀ ਤਰ੍ਹਾਂ ਆਪਾਂ ਬ੍ਰੈਡ ਦੇ ਉੱਪਰ ਲਗਾ ਦਾਂਗੇ। ਇਸ ਵਾਰ ਇਹ ਚੀਜ਼ ਨੂੰ ਆਪਾਂ ਵਿੱਚ ਨਹੀਂ ਲਗਾਵਾਂਗੇ, ਉੱਪਰ ਲਗਾਵਾਂਗੇ। ਫਿਰ ਆਪਾਂ ਨਾਲ ਦੀ ਨਾਲ ਹੀ ਕੋਈ ਵੀ ਤੁਸੀਂ ਪੈਨ ਲੈ ਲਿਓ ਜਾਂ ਸਿੰਪਲ ਘਰ ਵਾਲਾ ਤਵਾ ਲੈ ਲਿਓ, ਉਹਨੂੰ ਗਰਮ ਰੱਖ ਦਿਓ, ਪਰ ਫੁੱਲ ਗਰਮ ਨਾ ਕਰਿਓ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਚੰਗੀ ਤਰ੍ਹਾਂ ਸਾਰਾ ਸਮਾਨ ਆਪਾਂ ਤਿਆਰ ਕਰਕੇ ਇੱਕ ਥਾਲੀ ਵਿੱਚ ਰੱਖ ਲਿਆ, ਨਾਲ ਹੀ ਆਪਣਾ ਤਵਾ ਗਰਮ ਸੀ। ਉਸ ਤੋਂ ਬਾਅਦ ਤਵੇ ਉੱਪਰ ਕੋਈ ਵੀ ਚੀਜ਼ ਲਗਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਆਪਾਂ ਪਹਿਲਾਂ ਹੀ ਇਹਦੇ ਵਿੱਚ ਬਹੁਤ ਸਾਰਾ ਬਟਰ ਲਗਾਇਆ ਹੋਇਆ ਤੇ ਸੈਂਡਵਿੱਚ ਨੂੰ ਆਪਾਂ ਬਟਰ ਵਾਲੀ ਸਾਈਡ ਪਹਿਲਾਂ ਰੱਖਾਂਗੇ। ਫਿਰ ਦੂਸਰੀ ਸਾਈਡ ਆਪਾਂ ਇਹਦੇ ਲਸਣ ਤੇ ਹਰੀ ਮਿਰਚ ਵਾਲਾ ਪੇਸਟ ਚੰਗੀ ਤਰ੍ਹਾਂ ਲਗਾ ਦਾਂਗੇ। ਚਾਹੇ ਇੱਕ ਸਾਈਡ ਫੁੱਲ ਲਗਾ ਲਿਓ, ਇੱਕ ਸਾਈਡ ਹਲਕਾ ਲਗਾ ਲਿਓ। ਮਿਰਚ ਵਗੈਰਾ ਆਪਾਂ ਪਾਈ ਹੈ, ਕਈਆਂ ਨੂੰ ਲੱਗੂ ਕਿ ਜ਼ਿਆਦਾ ਹੀ ਤਿੱਖਾ ਹੋ ਗਿਆ, ਨਹੀਂ ਤਿੱਖਾ ਨਹੀਂ ਹੋਇਆ, ਬਹੁਤ ਜ਼ਿਆਦਾ ਟੇਸਟੀ ਬਣੂਗਾ ਇਸ ਤਰੀਕੇ ਨਾਲ। ਹਲਕਾ ਜਿਹਾ ਤਾਂ ਤਿੱਖਾ ਚੱਲਦਾ ਕਿਉਂਕਿ ਫਿੱਕੇ ਬ੍ਰੈਡ ਸੈਂਡਵਿੱਚ ਜਿਹੜੇ ਉਹ ਚੰਗੇ ਵੀ ਨਹੀਂ ਲੱਗਦੇ। ਉਸ ਤੋਂ ਬਾਅਦ ਇਹਨੂੰ ਆਪਾਂ ਲਗਾ ਕੇ ਇੱਕ ਡੇਢ ਮਿੰਟ ਤੱਕ ਇਹਨੂੰ ਇੱਕੋ ਸਾਈਡ ਪਏ ਰਹਿਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਪਲਟ ਦਾਂਗੇ ਤੇ ਇਹਨੂੰ ਫੇਰ ਆਪਾਂ ਦੋ ਮਿੰਟ ਤੱਕ ਦੂਸਰੀ ਸਾਈਡ ਪਕਾਵਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਇਹਨੂੰ ਕਿਸੇ ਵੀ ਪਲਟੇ ਵਗੈਰਾ ਨਾਲ ਹੌਲੀ ਹੌਲੀ ਪਲਟ ਦਿਓ। ਬਸ ਇੱਕ ਦੋ ਵਾਰੀ ਪਲਟਣ ਦੀ ਜ਼ਰੂਰਤ ਹੈ, ਜ਼ਿਆਦਾ ਪਲਟਣ ਦੀ ਕੋਈ ਜ਼ਰੂਰਤ ਨਹੀਂ। ਬਹੁਤ ਹੀ ਮਜ਼ੇਦਾਰ ਕ੍ਰਿਸਪੀ ਜਿਹਾ ਸੈਂਡਵਿੱਚ ਹੈ ਜਿਹੜਾ ਬਣ ਕੇ ਤਿਆਰ ਹੋ ਜੂ। ਤੇ ਇਹਦਾ ਕਲਰ ਵੀ ਦੇਖੋ ਉੱਪਰੋਂ ਕਿੰਨਾ ਜ਼ਿਆਦਾ ਵਧੀਆ ਆਇਆ। ਬਟਰ ਯੂਜ਼ ਕਰਨ ਨਾਲ ਇਹ ਹੋਰ ਜ਼ਿਆਦਾ ਟੇਸਟੀ ਬਣ ਜੂਗਾ ਤੇ ਬਾਕੀ ਇਹਦੇ ਵਿੱਚ ਲਸਣ ਦਾ ਜਿਹੜਾ ਟੇਸਟ ਆਊਗਾ ਉਹ ਲਾਜਵਾਬ ਹੋਊਗਾ। ਹਲਕੇ ਜਿਹੇ ਕ੍ਰਿਸਪੀ ਵੀ ਹੋਣਗੇ ਤੇ ਬਹੁਤ ਹੀ ਮਜ਼ੇਦਾਰ ਹੋਣਗੇ। ਐਨੀ ਇਹ ਬਣ ਕੇ ਤਿਆਰ ਹੋ ਗਏ ਤੇ ਫਿਰ ਆਪਾਂ ਇਹਨੂੰ ਤਵੇ ਉੱਪਰੋਂ ਉਤਾਰ ਲਾਂਗੇ। ਫਿਰ ਕਿਸੇ ਵੀ ਥਾਲੀ ਦੇ ਵਿੱਚ ਤੁਸੀਂ ਰੱਖ ਕੇ ਇਹਨੂੰ ਆਪਣੇ ਅਨੁਸਾਰ ਕੱਟ ਸਕਦੇ ਹੋ, ਚਾਹੇ ਤਿਕੋਨੇ ਕੱਟ ਲਿਓ, ਚਾਹੇ ਸਿੱਧੇ ਕੱਟ ਲਿਓ, ਤੁਹਾਡੀ ਮਰਜ਼ੀ। ਪਰ ਬਹੁਤ ਹੀ ਮਜ਼ੇਦਾਰ ਜਿਹੇ ਸੈਂਡਵਿੱਚ ਹੈ ਜਿਹੜੇ ਦਸ ਤੋਂ ਪੰਦਰਾਂ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਣਗੇ। ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਬਣਾ ਕੇ ਜ਼ਰੂਰ ਦੇਖਿਓ। ਜਦੋਂ ਇੱਕ ਵਾਰੀ ਬਣਾ ਲਏ, ਬਾਰ-ਬਾਰ ਬਣਾਇਆ ਕਰੋਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।